ਗੁੰਮ ਹੋ ਜਾਂਦਾ ਹੈ ਤਾਂ ਉਸ ਦੀ ਸੂਚਨਾ ਪੁਲਿਸ ਕੰਟਰੋਲ ਰੂਮ 80543 70100, 80549 42100 ਤੇ ਸੂਚਨਾ ਜ਼ਰੂਰ ਦਿਓ ਜੀ, ਜਾਂ ਨੇੜੇ ਦੇ ਸਹਾਇਤਾ ਕੇਂਦਰ ਵਿੱਚ ਸੂਚਨਾ ਜ਼ਰੂਰ ਦਿਓ ਜੀ। ਜੇਕਰ ਕੋਈ ਵੀ ਲਵਾਰਿਸ ਪਰਸ, ਬੈਗ, ਅਟੈਚੀ ਕੇਸ ਜਾਂ ਹੋਰ ਕੋਈ ਵੀ ਲਵਾਰਿਸ ਸਮਾਨ ਪਿਆ ਦਿਖਾਈ ਦਿੰਦਾ ਹੈ ਤਾਂ ਉਸ ਸਮਾਨ ਨੂੰ ਹੱਥ ਨਾ ਲਗਾਓ ਜੀ। ਇਸ ਦੀ ਸੂਚਨਾ ਨੇੜੇ ਦੇ ਪੁਲਿਸ ਕਰਮਚਾਰੀ ਨੂੰ ਜ਼ਰੂਰ ਦਿਓ ਜੀ। ਮੇਲੇ ਦੇ ਦੌਰਾਨ ਕਿਸੇ ਵੀ ਅਣਪਛਾਤੇ ਵਿਅਕਤੀ ਤੋਂ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀ ਪੁਲਿਸ ਵੱਲੋਂ ਹਾਰਦਿਕ ਸਵਾਗਤ ਕੀਤਾ ਜਾਂਦਾ ਹੈ ਜੀ। ਜੇਬ ਕਤਰਿਆਂ ਤੋਂ ਸਾਵਧਾਨ ਰਹੋ ਜੀ। ਆਪਣੇ ਪਰਸ, ਗਲੇ ਦੀ ਚੈਨ।
ये दोस्त हो भाई को मैं।
ओके जी।
लो,
सर, अभी चल रहा है ये सिस्टम?
राउंड एकदम।
हाँ जी, हाँ जी, चल रहा है जी।
बिल्कुल जी।
ओके, तैयारी है इसकी?
बिल्कुल तैयार है।
अभी पूरी जो पूरा लगा हुआ जिसमें, वो पूरा तैयार है बिल्कुल सारा सामान?
थोड़ा ये बारिश वारिश की वजह से पानी वानी लगा ना, वो थोड़ा सा। ओके। वरना बाकी सब तैयार है।
आप कहाँ पर आए हो, कैसे मेले में आए हो, कैसे आए हो?
बहुत अच्छा है फिलहाल, सभी चीज की तैयारी है।
और नई नई चीज कौन सी आ रही है भैया?
ये नई चीज अभी हम जो लाए हैं, वो ये लगा है डबल वाला, डबल कोलंबस।
जो आपने विश भी हाँ, ओके, ओके जी।
जी।
विश भी बोला था, विश।
विश, फिश, मच्छी वाली।
मच्छी वाली।
वो तो वो रही सामने।
अच्छा, वो है वो?
इस भाई को भी लो, इस भाई को
मच्छी वगैरह।
ओके, ओके, एक मिनट।
इस भाई को भी लो।
ठीक है जी। सर, और क्या नई चीज आई है इसमें?
जी, एक तो फिश आई है, एक ये डबल कोलंबस है, ड्रैगन वाला।
ओके जी।
बाहर विदेशों की मच्छी।
डबल जायंट व्हेल है।
ठीक है जी।
और एक ड्रैगन वाला उधर लग रहा है।
ठीक है जी।
दो ड्रैगन ट्रेन आई है।
और कल चल पड़ेगा ये 13 को?
जी, कल चल पड़ेगा। ये तो अभी चालू है, पब्लिक आएगी तो पब्लिक के हिसाब से रश पड़ता है तो पब्लिक खुद काम खुद ही चालू होता है।
ओके जी, ओके, ठीक है जी।
आप आए हो हमारे मेले में, आपको कैसा लगा है? आप
ये
मेला बहुत अच्छा लगा है।
ये मुक्तसर में पहली बार आए हो आप?
पहली बार आए।
जी सर।
जी, जी।
तैयार करो भैया।
हाँ जी।
तैयार कर लो स्टार्टिंग में।
स्टार्टिंग।
ओके जी, ठीक है जी।
आप बोलो तो कोई भी इस भाई।
ਸਰ, ਕੀ ਨਾਮ ਆ ਤੇ ਕਿਹੜੀ?
ਮੇਰਾ ਨਾਮ ਵਰਿੰਦਰ ਕਪੂਰ ਹੈ ਜੀ, ਭੋਲਾ ਸ਼ੰਕਰ ਐਂਡ ਕੰਪਨੀ ਲੁਧਿਆਣੇ ਤੋਂ। ਅਸੀਂ ਮੁਕਤਸਰ ਸ਼ਹਿਰ ਵਾਸੀਆਂ ਲਈ ਇੱਥੇ ਕਈ ਨਵੀਆਂ ਚੀਜ਼ਾਂ, ਨਵੇਂ ਝੂਲੇ, ਦੁਬਈ ਸਿਟੀ, ਲੰਡਨ ਬ੍ਰਿਜ ਔਰ ਉੱਤਰਾਖੰਡ ਦੀ ਪਹਾੜੀਆਂ ਤੇ ਡਿਜ਼ਨੀਲੈਂਡ ਅਸੀਂ ਇੱਥੇ ਲੈ ਕੇ ਆਏ ਹਾਂ। ਤੇ ਲੋਕਾਂ ਨੂੰ ਕਹਿਣਾ ਚਾਹਾਂਗੇ ਵੱਧ ਤੋਂ ਵੱਧ ਆ ਕੇ ਇਸ ਚੀਜ਼ ਦਾ ਆਨੰਦ ਮਾਣੋ। ਔਰ ਪਿਛਲੇ ਸਾਲ ਨਾਲੋਂ ਸਾਰੀ ਚੀਜ਼ਾਂ ਦੇ ਰੇਟ ਵੀ ਬਹੁਤ ਘੱਟ ਨੇ। ਐਂਟਰੀ ਗੇਟ ਦੀ ਵੀ ਟਿਕਟ 40 ਰੁਪਏ ਦੀ ਜਗ੍ਹਾ 30 ਰੁਪਏ ਰੱਖੀ ਗਈ ਹੈ, ਜਿਸ ਵਿੱਚ ਦੁਬਈ ਸਿਟੀ, ਲੰਡਨ ਬ੍ਰਿਜ ਸਭ ਕੁਝ ਫ੍ਰੀ ਹੈ, ਜਿਸ ਦਾ ਆ ਕੇ ਲੋਕ ਵੱਡੇ ਤੋਂ ਆ ਕੇ ਵੱਡੇ ਛੋਟੇ ਸਾਰੇ ਝੂਲਿਆਂ ਦਾ ਆ ਕੇ ਲੋਕ ਆਨੰਦ ਮਾਣ ਸਕਦੇ ਨੇ। ਸਾਰੇ ਆਪਣੇ ਅਸੀਂ ਭੈਣਾਂ ਭਰਾਵਾਂ ਨੂੰ ਮੈਂ ਇੱਥੇ ਆ ਕੇ ਕਹਿਣਾ ਕਿ ਇਸ ਮੇਲੇ ਦਾ ਆ ਕੇ ਆਨੰਦ ਮਾਣੋ ਕਿ ਅਗਲੇ ਸਾਲ ਅਸੀਂ ਇਸ ਤੋਂ ਵੀ ਅੱਛਾ ਤੁਹਾਡੇ ਲਈ ਕੁਛ ਨਾ ਕੁਛ ਨਵਾਂ ਲੈ ਕੇ ਆਈਏ। ਤੇ ਲੋਕਾਂ ਨੂੰ ਇਹੀ ਕਹਿਣਾ ਚਾਹੂੰਗਾ ਕਿ ਮੁਕਤਸਰ ਸ਼ਹਿਰ ਵਾਸੀਆਂ ਲਈ ਅਸੀਂ ਇਹ ਮੇਲਾ ਲਗਾਇਆ ਹੈ, ਸਾਰੇ ਆਪਣੇ ਭੈਣਾਂ ਭਰਾਵਾਂ ਲਈ ਲਗਾਇਆ ਵਾ। ਤੇ ਮੈਂ ਹਾਰਦਿਕ ਦਿਲੋਂ ਉਹਨਾਂ ਨੂੰ ਇਨਵਾਈਟ ਕਰਦਾ ਹਾਂ ਤੇ ਇਹੀ ਕਹਿਣਾ ਆ ਕੇ ਇਸ ਮੇਲੇ ਦਾ ਆਨੰਦ ਮਾਣੋ। ਤੇ ਇਹ ਮੇਲਾ ਮਲੋਟ ਰੋਡ ਦੇ ਉੱਪਰ ਲੱਗਿਆ ਹੋਇਆ ਹੈ, ਜਿਸ ਦੀ ਟਾਈਮਿੰਗ ਸਵੇਰੇ 10 ਵਜੇ ਤੋਂ ਲੈ ਕੇ ਰਾਤੀ 11 ਵਜੇ ਤੱਕ। 13 ਤਰੀਕ ਤੋਂ ਇਹ ਮੇਲਾ ਪ੍ਰੋਪਰ ਆਰੰਭ ਹੋ ਜਾਊਗਾ। ਪ੍ਰੋਪਰ ਸਾਰੀ ਮੈਟਿੰਗ ਵਗੈਰਾ ਅੰਦਰ ਕੀਤੀ ਹੋਈ ਹੈ। ਸਿਕਿਉਰਿਟੀ ਲਈ ਅੰਦਰ ਸਾਰੇ CCTV ਕੈਮਰੇਸ ਲੱਗੇ ਹੋਏ ਨੇ। ਪ੍ਰਸ਼ਾਸਨ ਦੀ ਵੀ ਪੂਰੀਆਂ ਡਿਊਟੀਆਂ ਲੱਗੀਆਂ, ਪੂਰਾ ਸਹਿਯੋਗ ਮਿਲ ਰਿਹਾ ਹੈ। ਤੇ ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹੂੰਗਾ ਵੱਧ ਤੋਂ ਵੱਧ ਆ ਕੇ ਇਸ ਮੇਲੇ ਦਾ ਆਨੰਦ ਮਾਣੋ।
ਸਰ, ਲਾਸਟ ਤੇ ਕਦੋਂ ਸਮਾਪਤੀ ਹੈ ਜੀ?
ਇਹ ਸਿਰਫ 16 ਫਰਵਰੀ ਤੱਕ ਹੈ, ਬਾਕੀ ਜੇ ਲੋਕਾਂ ਦਾ ਰੁਝਾਨ ਮਿਲੂਗਾ ਤੁਹਾਨੂੰ ਹੋਰ ਵਧਾ ਵੀ ਦੇਵਾਂਗੇ। ਧੰਨਵਾਦ।